ਤੇ ਹੋਰ ਸਾਰੀ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਪਰਮਜੀਤ ਸਿੰਘ ਜੀ ਚੰਦੋਕ, ਸਾਡੇ ਜਸਪਾਲ ਸਿੰਘ ਜੀ, ਗੁਰਦੇਵ ਸਿੰਘ ਜੀ, ਮੈਂਬਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਹੈੱਡ ਗ੍ਰੰਥੀ ਸਾਹਿਬਾਨ ਸਾਰੇ ਹੀ ਸਾਡੇ ਵਿੱਚ ਮੌਜੂਦ ਹਨ। ਅਸੀਂ ਆਪਣੀ ਮੀਟਿੰਗ ਸ਼ੁਰੂ ਕਰੀਏ ਤੇ ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਗਿਆਨੀ ਸੁਖਵਿੰਦਰ ਸਿੰਘ ਜੀ ਨੂੰ ਕਿ ਆਪ ਜੀ ਇਹ ਮੀਟਿੰਗ ਦੀ ਰੋਸ਼ਨੀ ਪਾਓ, ਆਰੰਭਤਾ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਆਪਾਂ ਅੱਜ ਸਾਰੇ ਗੁਰਮਤਿ ਕੈਂਪ 2025 ਦੀ ਆਰੰਭਤਾ ਤੇ ਉਸ ਦੇ ਵਿੱਚ ਜੋ ਸਿਲੇਬਸ ਪੜ੍ਹਾਇਆ ਜਾਣਾ ਹੈ ਤੇ ਜਿਨ੍ਹਾਂ ਨੇ ਪੜ੍ਹਾਉਣਾ ਹੈ ਤੇ ਜਿਨ੍ਹਾਂ ਨੇ ਆਪੋ ਆਪਣੇ ਗੁਰਦੁਆਰਾ ਸਾਹਿਬਾਨ ਵਿੱਚ ਜਾਂ ਧਾਰਮਿਕ ਜੋ ਸੁਸਾਇਟੀਆਂ ਨੇ, ਸਭਾ ਸੁਸਾਇਟੀਆਂ ਨੇ, ਉੱਥੇ ਗੁਰਮਤਿ ਕੈਂਪ ਲਗਾਉਣੇ ਨੇ। ਇਸ ਸੰਬੰਧ ਵਿੱਚ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਦੇ ਅੱਜ ਇਸ ਪਲੇਟਫਾਰਮ ਤੇ ਇਕੱਤਰ ਹੋਏ ਹਾਂ। ਧਰਮ ਪ੍ਰਚਾਰ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ 2022 ਤੋਂ ਗੁਰਮਤਿ ਕੈਂਪ ਬਹੁਤ ਸੋਹਣੇ ਢੰਗ ਨਾਲ ਜਿੱਥੇ ਪੂਰੀ ਦਿੱਲੀ ਵਿੱਚ ਲਾਏ ਜਾਂਦੇ ਨੇ, ਉੱਥੇ ਨਾਲ ਦਿੱਲੀ NCR ਵਿੱਚ ਅਤੇ ਪਿਛਲੇ ਸਾਲ ਦੇਖਣ ਵਿੱਚ ਆਇਆ ਕਿ ਬਰੇਲੀ ਤੱਕ ਅਸੀਂ ਜਿਹੜੇ ਗੁਰਮਤਿ ਕੈਂਪਾਂ ਵਿੱਚ ਗਏ। ਆਪ ਸਾਰਿਆਂ ਨੇ ਦੇਖਿਆ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਔਰ ਮੈਨੂੰ ਯਾਦ ਹੈ ਕਿ ਸਾਢੇ ਘੰਟੇ, 2 ਘੰਟੇ ਕਿਸੇ ਕੈਂਪ ਵਿੱਚ ਜਾਣ ਨਾਲ ਪਹਿਲਾਂ ਮੈਨੂੰ ਲੱਗਦਾ ਸੀ ਕਿ ਕੀ ਹੁੰਦਾ ਹੈ, ਪਰ ਜਦੋਂ ਦਾਸ ਤੇ ਚੇਅਰਮੈਨ ਸਾਹਿਬ ਅਸੀਂ ਬਰੇਲੀ ਗਏ ਨਾ, ਤੇ ਉਹਨਾਂ ਨੂੰ ਹੋਰ ਬਲ ਤੇ ਤਾਕਤ ਮਿਲੀ। ਜਿੰਨੇ ਵੀ ਉੱਥੇ ਵੀਰ ਕੰਮ ਕਰ ਰਹੇ ਸੀ, ਸੇਵਾ ਕਰ ਰਹੇ ਸੀ, ਉਹਨਾਂ ਵਿੱਚ ਬੜਾ ਉਤਸ਼ਾਹ ਆ ਗਿਆ। ਉਹਨਾਂ ਨੂੰ ਇਉਂ ਲੱਗਿਆ ਕਿ ਭਈ ਪੰਥ ਦਾ, ਕੌਮ ਦਾ ਕੋਈ ਦਰਦ ਰੱਖਣ ਵਾਲੇ ਵੀਰ ਸਾਡੀ ਸਾਰ ਲੈਣ ਵਾਸਤੇ ਆਏ। ਆਪੋ ਆਪਣੀ ਤੌਰ ਤੇ ਵੀਰ ਪੜ੍ਹਾ ਰਹੇ ਸੀ, ਮਿਹਨਤਾਂ ਕਰਾ ਰਹੇ ਸੀ। ਪਹਿਲਾਂ ਤੋਂ ਹੀ, ਇਹ ਨਹੀਂ ਹੈ ਕਿ ਕੈਂਪਾਂ ਦੀ ਆਰੰਭਤਾ ਅਸੀਂ ਕੀਤੀ ਹੈ। ਆਪ ਜੀ ਨੂੰ ਪਤਾ ਹੋਣਾ ਹੈ ਕਿ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਦੂਜੇ ਪਾਤਸ਼ਾਹ ਜੀ ਪੰਜਾਬੀ ਪੜ੍ਹਾਉਣ ਦਾ, ਗੁਰਮੁਖੀ ਪੜ੍ਹਾਉਣ ਦਾ ਕਾਰਜ ਜਿਹੜਾ ਹੈ ਉਹ ਆਪ ਕਰਕੇ ਗਏ ਨੇ ਤੇ ਸਾਨੂੰ ਇਸ ਰਾਹ ਤੇ ਤੋਰ ਕੇ ਗਏ। ਔਰ ਗੁਰਸਿੱਖ ਦਾ ਪਹਿਲਾ ਫਰਜ਼ ਵੀ ਇਹੀ ਬਣਦਾ ਹੈ ਕਿ ਗੁਰਸਿੱਖ ਮੀਤ ਚਲੋ ਗੁਰ ਚਾਲੇ, ਜੋ ਗੁਰ ਕਹੈ ਸੋਈ ਭਲ ਮਾਨੈ। ਸੋ ਅਸੀਂ ਗੁਰੂ ਦੀ ਚਾਲੇ ਚੱਲਦੇ ਹੋਏ ਇਹ ਨਿਮਾਣਾ ਜਿਹਾ ਯਤਨ ਕੀਤਾ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 2022 ਵਿੱਚ ਇੱਕ ਕਿਤਾਬ, 2023 ਵਿੱਚ ਦੋ ਕਿਤਾਬਾਂ, 2024 ਵਿੱਚ ਤਿੰਨ ਕਿਤਾਬਾਂ ਤੇ ਇਸ ਤਰ੍ਹਾਂ ਵਧਦੇ ਹੋਏ ਅੱਜ 2025 ਵਿੱਚ ਆਪ ਸਾਰਿਆਂ ਨੂੰ ਪਤਾ ਹੈ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਪੁਰਬ ਹੈ। ਇਸ ਕਰਕੇ ਚੇਅਰਮੈਨ ਸਾਹਿਬ ਨੇ ਜਿਹੜਾ ਹੈ ਉਹ ਇਹ ਸੁਝਾਅ ਰੱਖਿਆ ਕਿ ਕਿਉਂ ਨਾ ਇਸ ਵਾਰ ਗਿਆਨੀ ਜੀ ਸਾਰੇ ਕੈਂਪਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ ਇਤਿਹਾਸ ਅਤੇ ਬਾਣੀ ਬੱਚਿਆਂ ਨੂੰ ਕੰਠ ਕਰਾਈ ਜਾਏ, ਕਿਉਂਕਿ ਹੁਣ ਦੇਖੋ ਅਸੀਂ ਊੜਾ ਐੜਾ ਤੇ ਬੱਚਿਆਂ ਨੂੰ ਕਰਾ ਚੁੱਕੇ ਹਾਂ। ਕਈ ਇਤਿਹਾਸਕ ਕਵਿਤਾਵਾਂ, ਗਾਥਾਵਾਂ ਬੱਚੇ ਆਪ ਜੀ ਨੂੰ ਲੱਕੀ ਸ਼ਾਹ ਵਣਜਾਰੇ ਹਾਲ ਵਿੱਚ ਸਰਵਣ ਕਰਾਉਂਦੇ। ਸੋ ਹੁਣ ਅਸੀਂ ਚਾਹੁੰਦੇ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਕੰਠ ਕਰਾਈਏ ਤੇ ਉਹਨਾਂ ਦਾ ਇਤਿਹਾਸ, ਉਹਦੇ ਸੰਬੰਧ ਵਿੱਚ ਵੀ ਅਸੀਂ ਧਰਮ ਪ੍ਰਚਾਰ ਕਮੇਟੀ ਵੱਲੋਂ ਇੱਕ ਕਿਤਾਬ ਜਿਹੜੀ ਹੈ ਉਹ ਤਿਆਰ ਕੀਤੀ ਹੈ। ਉਸ ਦੀ ਸਾਂਝ ਵੀ ਆਪ ਜੀ ਦੇ ਨਾਲ ਚੇਅਰਮੈਨ ਸਾਹਿਬ ਪਾਉਣਗੇ। ਸੋ ਆਪ ਜੀ ਨੇ ਜੋ ਇੱਥੋਂ ਦੀਆਂ ਵਿਚਾਰਾਂ ਨੇ, ਉਹਨਾਂ ਨੂੰ ਧਿਆਨ ਨਾਲ ਸੁਣਨਾ ਹੈ ਕਿ ਕਿਵੇਂ ਕਿਵੇਂ ਅਸੀਂ ਕਾਰਜ ਕਰਨੇ ਹੈ ਤੇ ਆਪ ਜੀ ਦੇ ਜਿਹੜੇ ਸੁਝਾਅ ਹੋਣਗੇ, ਉਹ ਵੀ ਜੇ ਕੋਈ ਲਿਖਤੀ ਤੌਰ ਤੇ ਦੇ ਸਕੇ ਤਾਂ ਬਹੁਤ ਚੰਗਾ, ਉਹਦੇ ਨਾਲ ਸਮੇਂ ਦੀ ਬਚਤ ਹੋਏਗੀ। ਆਪ ਜੀ ਲਿਖਤੀ ਤੌਰ ਤੇ ਵੀ ਆਪਣੇ ਸੁਝਾਅ ਜਿਹੜਾ ਹੈ ਉਹ ਦੇ ਸਕਦੇ ਹੋ। ਸਾਡੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੈੱਡ ਗ੍ਰੰਥੀ ਸਾਹਿਬਾਨ ਤਾਂ ਸਹਿਯੋਗ ਦਿੰਦੇ ਹੀ ਨੇ, ਉਹਦੇ ਨਾਲ ਨਾਲ ਸਿੰਘ ਸਭਾਵਾਂ ਦੇ ਜਿੰਨੇ ਵੀ ਸਿੰਘ ਸਾਹਿਬਾਨ ਨੇ, ਹੈੱਡ ਗ੍ਰੰਥੀ ਸਾਹਿਬਾਨ, ਪ੍ਰਚਾਰਕ ਅਤੇ ਸਾਡੀਆਂ ਜਥੇਬੰਦੀਆਂ, ਭਾਵੇਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹੈ, ਚੜ੍ਹਦੀ ਕਲਾ ਸੇਵਾ ਟਰਸਟ ਹੈ, ਹੋਰ ਬਹੁਤ ਸਾਰੀਆਂ ਜਥੇਬੰਦੀਆਂ, ਜਿਵੇਂ ਕਿ ਗੁਰੂ ਹਰਕ੍ਰਿਸ਼ਨ ਬਾਲਾ ਪ੍ਰੀਤਮ ਬਾਲ ਸੇਵਕ ਜਥਾ ਹੈ। ਸੋ ਉਹ ਵੀਰ ਅਤੇ ਭੈਣ ਬਹੁਤ ਵੱਡਾ ਸਹਿਯੋਗ ਦਿੰਦੇ ਨੇ। ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਹਾਂ। ਜਿਵੇਂ ਪਿਛਲੇ 4-5 ਸਾਲ ਤੋਂ ਆਪਾਂ ਰਲ ਮਿਲ ਕੇ ਸਾਰੇ ਬੱਚਿਆਂ ਨੂੰ ਪੜ੍ਹਾਉਣ ਦਾ ਕਾਰਜ ਕਰ ਰਹੇ ਹਾਂ, ਇਸੇ ਤਰ੍ਹਾਂ ਇਹ ਨਿਰੰਤਰ ਆਪ ਜੀ ਜਾਰੀ ਰੱਖੋਗੇ, ਇਹ ਆਸ ਵੀ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੀ ਸਤਿਕਾਰਯੋਗ ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਬਾਕੀ ਮੇਰੇ ਸਾਰੇ ਸਾਥੀ ਮੈਂਬਰਸ, ਭੈਣਾਂ ਤੇ ਭਰਾਵਾਂ ਨੂੰ ਸਾਰਿਆਂ ਨੂੰ ਮੈਂ ਗੱਜ ਵੱਜ ਕੇ ਫਤਿਹ ਦੀ ਸਾਂਝ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗਾ ਉਪਰਾਲਾ, ਕਿਉਂਕਿ ਬਹੁਤ ਸਾਡੀ ਪਨੀਰੀ ਨੂੰ ਲੋੜ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਈਏ, ਗੁਰਮੁਖੀ ਸਿਖਾਈਏ, ਆਪਣੇ ਇਤਿਹਾਸ ਨਾਲ ਜੋੜੀਏ। ਤੇ ਇਹ ਜੋ ਉਪਰਾਲਾ ਹੈ ਧਰਮ ਪ੍ਰਚਾਰ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ, ਬਹੁਤ ਚੰਗਾ ਉਪਰਾਲਾ ਹੈ, ਕਿਉਂਕਿ ਮੈਂ ਪ੍ਰੋਗਰਾਮ ਦੇਖਦੀ ਹਾਂ ਕਿ ਜਿਸ ਤਰ੍ਹਾਂ ਬੱਚੇ, ਇੱਕ ਤੇ ਮੈਂ ਸਭ ਤੋਂ ਪਹਿਲਾਂ ਤੇ ਮੈਂ ਖਾਸ ਕਰਕੇ ਨਾ ਸਿੰਘ ਸਭਾਵਾਂ ਦਾ ਵੀ ਧੰਨਵਾਦ ਕਰਨਾ ਚਾਹਾਂਗੀ ਕਿ ਹਰ ਗੁਰਦੁਆਰੇ 'ਚ ਕੈਂਪ ਲੱਗਦੇ ਆ ਅੱਜ ਕੱਲ੍ਹ, ਕਿਉਂਕਿ ਇਹ ਇੱਕ ਜਿਵੇਂ ਕਹਿ ਲਓ ਕਿ ਕੰਪੀਟੀਸ਼ਨ ਸਟਾਰਟ ਹੋ ਚੁੱਕਾ ਹੋਇਆ ਹੈ ਵੀ ਅਸੀਂ ਵੀ ਕੈਂਪ ਲਗਾਉਣਾ ਹੈ। ਹਰ ਜਗ੍ਹਾ ਲੱਗਦੇ ਨੇ ਔਰ 150 ਤੋਂ 200 ਬੱਚਾ ਮੇਰੇ ਖਿਆਲ ਕੈਂਪ ਅਟੈਂਡ ਕਰਦਾ ਹੈ। ਅਗਰ ਅਸੀਂ ਆਪਣੇ ਗੁਰਦੁਆਰੇ ਦੀ ਗੱਲ ਹੀ ਕਰੀਏ ਤੇ ਸਾਨੂੰ 10 ਟੀਚਰਸ ਦੀ ਲੋੜ ਪੈਂਦੀ ਹੈ, ਕਿਉਂਕਿ ਅਸੀਂ ਉਸ ਤਰੀਕੇ ਨਾਲ ਮੈਨੇਜ ਕਰਦੇ ਹਾਂ। ਹਰ ਗੁਰਦੁਆਰਾ, ਹਰ ਸਿੰਘ ਸਭਾ ਇਹ ਉਪਰਾਲਾ ਕਰਦਾ ਹੈ, ਕਿਉਂਕਿ ਇਸ ਵੇਲੇ ਦਾ ਜਿਹੜਾ ਕੈਂਪ ਹੈਗਾ, ਉਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ। ਤੇ ਇਹਦੇ ਲਈ ਬਿਲਕੁਲ ਬਹੁਤ ਅੱਛੀ ਗੱਲ ਹੈ, ਤੁਸੀਂ ਬੁੱਕ ਕੱਢੀ ਹੈ। ਇੱਕ ਨਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 100 ਕੁਐਸਚਨਸ ਦੀ ਬੁੱਕ ਬਣੀ ਹੋਈ ਹੈ ਆਲਰੇਡੀ। ਇਹ ਆਪਾਂ 3 ਸਾਲ ਜਾਂ 4 ਸਾਲ ਪਹਿਲੇ ਬਣਵਾਈ ਸੀ। ਅਗਰ ਉਹ ਬੁੱਕ ਤੁਹਾਡੇ ਕੋਲ ਹੈਗੀ ਹੈ ਤੇ ਠੀਕ ਹੈ। ਉਹ 'ਚ ਨਾ ਕੁਐਸਚਨ ਆਨਸਰ ਨੇ ਪੰਜਾਬੀ ਔਰ ਹਿੰਦੀ ਦੋਨੋਂ ਲੈਂਗੁਏਜ ਦੇ। ਤੇ ਉਸ ਤੋਂ ਉਹ 100 ਕੁਐਸਚਨ ਜਿਹੜੇ ਨੇ, ਬੱਚਿਆਂ ਨੂੰ ਅਸੀਂ ਦਿਨ ਦੇ 10 ਕੁਐਸਚਨ ਵੀ ਰਟਾਉਂਦੇ ਹਾਂ ਤੇ ਬੱਚਿਆਂ ਨੂੰ ਯਾਦ ਹੋ ਜਾਂਦਾ ਤੇ ਅਸੀਂ ਕੰਪੀਟੀਸ਼ਨ ਕਰ ਸਕਦੇ ਹਾਂ। ਤੇ ਉਹਦੇ ਲਈ ਅਸੀਂ ਬੱਚੇ ਘੱਟ ਤੋਂ ਘੱਟ 100 ਕੁਐਸਚਨ ਚੋਂ 50 ਜਾਂ 60 ਕੁਛ ਤੇ ਸਿੱਖਣਗੇ। ਤੇ ਉਹ ਵੀ ਬੁੱਕ ਤੁਸੀਂ ਯੂਜ਼ ਕਰ ਸਕਦੇ ਹੋ, ਬੜੀ ਅੱਛੀ ਬੁੱਕ ਹੈ। ਅਸੀਂ ਪਿਛਲੇ ਸਾਲ ਵੀ ਬੱਚਿਆਂ ਨੂੰ ਉਹਦੇ ਤੋਂ ਹੀ ਕੁਐਸਚਨ ਕਰਾਏ ਸੀ ਤੇ ਸਾਡੇ ਬੱਚਿਆਂ ਨੂੰ ਕੁਐਸਚਨ ਰੱਟੇ ਹੋਏ ਨੇ ਵਾਲੇ। ਤੇ ਐਸਾ ਬੱਚਾ ਆਪਣੇ ਇਤਿਹਾਸ ਨਾਲ ਜੁੜਦਾ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਉਪਰਾਲਾ ਹੈ। ਔਰ ਮੈਂ ਬੇਨਤੀ ਵੀ ਕਰਦੀ ਹਾਂ ਕਿ ਜਿੰਨੀਆਂ ਵੀ ਸਿੰਘ ਸਭਾਵਾਂ ਨੇ ਔਰ ਜਿੰਨੀਆਂ ਵੀ ਬੀਬੀਆਂ ਦੇ ਜੱਥੇ ਨੇ, ਮੈਕਸਿਮਮ ਆਪਣੇ ਇਲਾਕੇ ਦੇ ਬੱਚਿਆਂ ਨੂੰ ਆਪਾਂ ਨਾਲ ਜੋੜੀਏ ਤੇ ਛੁੱਟੀਆਂ ਵਿੱਚ ਇਹ ਵਾਲਾ ਕੰਮ ਕਰਾਈਏ। ਔਰ ਮੈਂ ਧੰਨਵਾਦ ਕਰਦੀ ਹਾਂ ਖਾਸ ਕਰਕੇ ਜਸਪ੍ਰੀਤ ਸਿੰਘ ਕਰਮਸਰ ਜੀ ਦਾ, ਔਰ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ। ਇੱਥੇ ਆ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੰਨੇ ਵੱਡੇ ਵੱਡੇ ਕੈਂਪ ਲੱਗਣੇ ਸ਼ੁਰੂ ਹੋਏ ਤੇ ਇੰਜ ਦੇ ਕੈਂਪ ਲੱਗਣੇ ਚਾਹੀਦੇ ਨੇ ਤਾਂ ਕਿ ਆਪਾਂ ਆਪਣੀ ਪਨੀਰੀ ਨੂੰ ਆਪਣੇ ਨਾਲ, ਆਪਣੇ ਇਤਿਹਾਸ ਨਾਲ ਜੋੜ ਸਕੀਏ, ਕਿਉਂਕਿ ਜਿਹਨੂੰ ਗੁਰਮੁਖੀ ਆਏਗੀ ਤਾਂ ਹੀ ਉਹ ਗੁਰੂ ਗ੍ਰੰਥ ਸਾਹਿਬ ਪੜ੍ਹ ਸਕਦਾ। ਤੇ ਬਹੁਤ ਇੰਪੋਰਟੈਂਟ ਹੈ, ਬਹੁਤ ਚੰਗਾ ਉਪਰਾਲਾ ਹੈ। ਤੇ ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਨਾਲ ਨਾਲ, ਖਾਸ ਕਰਕੇ ਬੀਬੀਆਂ ਨੂੰ ਮੈਂ ਕਹਾਂਗੀ ਤੁਸੀਂ ਵੱਧ ਚੜ੍ਹ ਕੇ ਜ਼ਰੂਰ ਹਿੱਸਾ ਲੈਣਾ, ਕਿਉਂਕਿ 2 ਘੰਟੇ ਜਾਂ 3 ਘੰਟੇ ਜਿਹੜਾ ਵੀ ਕੈਂਪ ਲੱਗਦਾ ਡੇਲੀ, ਉਹ 'ਚ ਆਪਣਾ ਟਾਈਮ ਕੱਢੋ ਤੇ ਮੈਕਸਿਮਮ ਬੱਚੇ ਤਿਆਰ ਕਰੋ ਕਿ ਜਿਹੜੇ ਬੱਚੇ ਸਾਡੇ ਤਿਆਰ ਹੋ ਕੇ ਅੱਗੇ ਜਾ ਕੇ ਬਹੁਤ ਚੰਗਾ ਆਪਣਾ ਗੁਰੂ ਇਤਿਹਾਸ ਨਾਲ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਵਧਾਈ ਦੇਣਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਔਰ ਖਾਸ ਤੌਰ ਤੇ ਧਰਮ ਪ੍ਰਚਾਰ ਕਮੇਟੀ ਔਰ ਉਹਨਾਂ ਦੇ ਚੇਅਰਮੈਨ ਸਰਦਾਰ ਜਸਪ੍ਰੀਤ ਸਿੰਘ ਕਰਮਸਰ ਸਾਹਿਬ ਔਰ ਉਹਨਾਂ ਦੇ ਸਾਥੀ ਇੰਦਰਜੀਤ ਮੌਂਟੀ ਵੀਰ ਜੀ ਨੂੰ ਕਿ ਜੋ ਇਹ ਕੈਂਪ ਤੇ ਸਾਰੀ ਦਿੱਲੀ ਵਿੱਚ ਲੱਗਦੇ ਨੇ, ਆਪਣੇ ਆਪਣੇ ਪੱਧਰ ਦੇ ਉੱਤੇ ਹਰ ਸਿੰਘ ਸਭਾ ਲਗਾਉਣ ਦੀ ਕੋਸ਼ਿਸ਼ ਕਰਦੀ ਹੈ, ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰਦੀ ਹੈ। ਲੇਕਿਨ ਜਦੋਂ ਤੋਂ ਦਿੱਲੀ ਦੀ ਕਮੇਟੀ ਨੇ ਜੋ ਧਰਮ ਪ੍ਰਚਾਰ ਵਿੰਗ ਨੇ ਜੋ ਕਾਰਜ ਕੀਤਾ ਹੈ, ਜੋ ਉਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਜੋ ਉਤਸ਼ਾਹ ਆਇਆ ਹੈ, ਜਿਸ ਤਰ੍ਹਾਂ ਕਿ ਬੀਬੀ ਨੇ ਕਿਹਾ, ਹੁਣ ਕੰਪੀਟੀਸ਼ਨ ਦੇ ਵਿੱਚ ਕਨਵਰਟ ਹੋ ਗਿਆ ਕਿ ਹਰ ਸਿੰਘ ਸਭਾ ਆਪਣੇ ਗੁਰੂ ਘਰ ਦੇ ਵਿੱਚ ਲਾਉਣਾ ਚਾਹੁੰਦੀ ਹੈ ਕਿ ਅਸੀਂ ਵੀ ਕੈਂਪ ਲਾਈਏ। ਤੇ ਇਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਧਰਮ ਪ੍ਰਚਾਰ ਕਮੇਟੀ ਨੇ ਜੋ ਲਹਿਰ ਚਲਾਈ ਹੈ, ਵਧਾਈ ਦੇ ਪਾਤਰ ਨੇ। ਅੱਜ ਜੋ ਇਸ ਸਾਲ ਦਾ ਗੁਰਮਤਿ ਕੈਂਪ ਹੈ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ 350 ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਇਹ ਕੈਂਪ ਹੁਣ ਆਰਗੇਨਾਈਜ਼ ਹੋਣ ਜਾ ਰਹੇ ਨੇ। ਮੈਂ ਸਮਝਦਾ ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਇਤਿਹਾਸ ਨਾਲ ਜੋੜਨਾ, ਕਿਉਂਕਿ ਸਾਡੇ ਬੱਚਿਆਂ ਨੂੰ ਵੀ ਨਹੀਂ ਪਤਾ, ਉੱਥੇ ਹੀ ਸਾਡਾ ਸਭ ਤੋਂ ਅਹਿਮ ਫਰਜ਼ ਬਣਦਾ ਹੈ ਕਿ ਇਹ ਲਹਿਰ ਜਿਹੜੀ ਹੈ, ਜਿਨ੍ਹਾਂ ਦੇ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸ਼ਹਾਦਤ ਦਿੱਤੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ। ਪੁਰਾਣੇ ਲੋਕਾਂ ਨੂੰ ਜ਼ਰੂਰ ਪਤਾ ਸੀਗਾ, ਕਿਉਂਕਿ ਪੁਰਾਣੇ ਲੋਕਾਂ ਨੇ ਉਦੋਂ ਕਿਹਾ ਸੀ ਕਿ ਸਾਡਾ ਇੱਕ ਬੱਚਾ ਜਿਹੜਾ ਉਹ ਸਿੱਖ ਬਣੇਗਾ, ਪਹਿਲਾ ਬੱਚਾ। ਤੇ ਉਹਨੂੰ ਸਿੱਖ ਬਣਨਾ ਤੇ ਦੂਰ ਦੀ ਗੱਲ ਹੈ। ਹੁਣ ਅੱਜ ਇਸ ਦੇਸ਼ ਦੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਕਿਹਦੇ ਕਰਕੇ ਹੋਈ ਸੀ। ਇਸ ਕੈਂਪ ਦੇ ਵਿੱਚ ਜਿੱਥੇ ਅਸੀਂ ਆਪਣੇ ਬੱਚੇ ਜੋੜਨੇ ਨੇ, ਉੱਥੇ ਸਹਿਜਧਾਰੀ ਪਰਿਵਾਰਾਂ ਦੇ ਬੱਚਿਆਂ ਨੂੰ ਜੋੜ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਇਤਿਹਾਸ, ਉਹਨਾਂ ਦੇ ਇਤਿਹਾਸ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਉਹਨਾਂ ਨੂੰ ਜਾਣੂ ਕਰਾਉਣਾ ਸਾਡੇ ਵਾਸਤੇ ਮੁੱਖ, ਮੈਂ ਸਮਝਦਾ ਕਿ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਨੂੰ ਦੱਸੀਏ ਤਾਂ ਜੋ ਸਾਡਾ ਇਤਿਹਾਸ ਹੈ ਉਹ ਉਹਨਾਂ ਤੱਕ ਵੀ ਪਹੁੰਚ ਸਕੇ। ਮੈਂ ਸਮਝਦਾ ਕਿ ਚੇਅਰਮੈਨ ਸਾਹਿਬ ਬਹੁਤ ਵਧੀਆ ਕਾਰਜ ਕਰ ਰਹੇ ਨੇ, ਗੁਰੂ ਸਾਹਿਬ ਕਿਰਪਾ ਕਰਨ। ਸਾਡੇ ਜਮਨਾਪਾਰ ਦਾ ਵੀ ਸਭ ਤੋਂ ਵੱਡਾ ਕੈਂਪ ਜੋ ਆਰਗੇਨਾਈਜ਼ ਕਰਦੇ ਨੇ, ਉਹ ਵੀ ਅੱਜ ਸਾਰੇ ਆਏ ਹੋਏ ਨੇ। ਮਹਾਰਾਜ ਕਿਰਪਾ ਕਰਨਗੇ, ਆਪ ਸਾਰਿਆਂ ਨੇ ਇਸ ਕੈਂਪ ਦੇ ਵਿੱਚ ਯੋਗਦਾਨ ਦੇ ਕੇ ਇਸ ਕੈਂਪ ਨੂੰ ਕਾਮਯਾਬ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹੋਏ ਬਹੁਤ ਹੀ ਪਤਵੰਤੇ ਔਰ ਮਾਨਯੋਗ ਸੰਗਤਾਂ, ਸਭ ਤੋਂ ਪਹਿਲਾਂ ਦਿੱਲੀ ਕਮੇਟੀ ਵੱਲੋਂ ਮੈਂ ਜੀ ਆਇਆਂ ਆਖਦਾ ਹਾਂ। ਔਰ ਜਿਹੜੇ ਉਪਰਾਲੇ ਦਿੱਲੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਸਰਦਾਰ ਕਰਮਜੀਤ ਸਿੰਘ ਕਰਨ, ਸਰਦਾਰ ਕਰਮ ਸਾਹਿਬ ਜੀ ਦੀ ਬੜੀ ਕੋਸ਼ਿਸ਼ ਕੀਤਾ ਜਾ ਰਿਹਾ ਨੇ। ਮੈਂ ਉਹਨਾਂ ਨੂੰ ਸ਼ਲਾਘਾ ਕਰਦਾ ਹੋਇਆ, ਮੈਂ ਖਾਲੀ ਜਿਹੜੀ ਪੰਜਾਬੀ ਭਾਸ਼ਾ ਸਾਡੀ ਹੈਗੀ ਹੈ, ਸਾਡੀ ਖਾਲੀ ਮਦਰ ਭਾਸ਼ਾ ਨਹੀਂ, ਸਾਡੀ ਮਾਂ ਬੋਲੀ ਨਹੀਂ ਹੈਗੀ ਖਾਲੀ, ਸਾਡੇ ਗੁਰੂਆਂ ਦੀ ਬੋਲੀ ਹੈ। ਕਿਸੇ ਵੀ ਸਿੱਖ ਦਾ ਉਸ ਬੋਲੀ ਤੋਂ ਵਾਂਝੇ ਰਹਿਣਾ ਉਸ ਸੰਸਥਾਵਾਂ ਵਾਸਤੇ, ਉਸ ਇਨਸਾਨਾਂ ਵਾਸਤੇ ਖਾਸ ਕਰਕੇ ਬੜੀ ਸ਼ਰਮ ਦੀ ਗੱਲ ਹੈ ਕਿ ਸਾਡੇ ਗੁਰੂਆਂ ਦੀ ਭਾਸ਼ਾ ਤੋਂ, ਗੁਰੂਆਂ ਦੀ ਬੋਲੀ ਤੋਂ ਹੀ ਅਸੀਂ ਵਾਂਝੇ ਰਹਿ ਜਾਈਏ, ਇੰਨੀਆਂ ਵੱਡੀਆਂ ਸੰਸਥਾਵਾਂ ਹੋਣ ਦੇ ਬਾਵਜੂਦ। ਇਸ ਕਰਕੇ ਦਿੱਲੀ ਕਮੇਟੀ ਆਪਣੇ ਧਰਮ ਪ੍ਰਚਾਰ ਕਮੇਟੀ ਦੇ ਥਰੂ ਬਹੁਤ ਹੀ ਵੱਡੇ ਉਪਰਾਲੇ ਕਰਦੀ ਹੈ, ਜਿਹੜੇ ਕਿ ਵੱਡੇ ਉਪਰਾਲੇ ਤੁਹਾਡੇ ਸਭ ਦੇ ਸਹਿਯੋਗ ਨਾਲ, ਉਸ ਤੋਂ ਬਿਨਾਂ ਨਹੀਂ ਹੋ ਸਕਦੇ ਕਿਸੇ ਵੀ ਕੀਮਤ ਤੇ। ਉਹ ਉਪਰਾਲੇ ਜਿਹੜੇ ਕੀਤੇ ਜਾਂਦੇ ਨੇ ਸਾਰੇ, ਔਰ ਸਾਨੂੰ ਸਭ ਨੂੰ ਕਰਨੇ ਵੀ ਚਾਹੀਦੇ ਨੇ। ਤੇ ਮੈਂ ਇਹ ਤੁਹਾਡਾ ਧੰਨਵਾਦ ਹੀ ਕਰਨਾ ਚਾਹਾਂਗਾ ਔਰ ਜਿਹੜੇ ਸਾਨੂੰ ਗਾਈਡੈਂਸ ਮਿਲਦੀ ਹੈ ਸਾਡੇ ਪ੍ਰਧਾਨ ਸਾਹਿਬ ਕਰਮਜੀਤ ਸਿੰਘ ਕਾਲਕਾ ਜੀ ਵੱਲੋਂ, ਸਾਡੇ ਸਕੱਤਰ ਸਾਹਿਬ ਜਗਦੀਪ ਸਿੰਘ ਕਾਹਲੋਂ ਜੀ ਵੱਲੋਂ, ਉਹਨਾਂ ਨੂੰ ਵੀ ਥੱਲੇ ਅਸੀਂ ਪ੍ਰੈਕਟੀਕਲ ਤਰੀਕੇ ਨਾਲ ਅੱਗੇ ਇੰਪਲੀਮੈਂਟ ਕਰਨੇ ਆ ਔਰ ਬੜੇ ਸੁਚੱਜੇ ਤਰੀਕੇ ਨਾਲ ਇੰਪਲੀਮੈਂਟ ਕਰਨੀ ਧਰਮ ਪ੍ਰਚਾਰ ਕਮੇਟੀ ਸਾਡੀ। ਮੈਂ ਇਹ ਵੀ ਬੇਨਤੀ ਕਰਾਂਗਾ ਕਿ ਅਸੀਂ ਇਹਨੂੰ ਬੜੇ ਤਰੀਕੇ ਨਾਲ, ਜੋਸ਼ ਸ਼ੋਰ ਨਾਲ, ਜਿੱਥੋਂ ਦੀ ਗੱਲ ਕੀਤੀ, ਬਰੇਲੀ ਦੀ ਗੱਲ ਕੀਤੀ, ਲਾਸਟ ਟਾਈਮ ਬੁੱਕਸ ਨਾਗਪੁਰ ਵੀ ਗਈਆਂ ਸਾਡੇ, ਮੈਂ ਲੈ ਕੇ ਗਿਆ ਸੀ ਨਾਗਪੁਰ, ਮੈਨੂੰ ਯਾਦ ਹੈ, ਔਰ ਉੱਥੇ ਬੜੇ ਉਤਸ਼ਾਹ ਨਾਲ ਉਹਨਾਂ ਨੇ ਰਿਸੀਵ ਕੀਤੀਆਂ ਕਿਤਾਬਾਂ ਆਪਣੀਆਂ ਨਾਗਪੁਰ ਦੇ ਵਿੱਚ ਵੀ। ਬੋਲਚਾਲ ਵੀ ਸ਼ੁਰੂ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਇੰਦਰਜੀਤ ਸਿੰਘ ਜੀ ਮੌਂਟੀ ਵੀ ਬੈਠੇ ਆ, ਉਹ ਵੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਸਾਲਾਨਾ ਗੁਰਮਤਿ ਕੈਂਪ, ਜੋ ਸਮਰ ਗੁਰਮਤਿ ਕੈਂਪ ਹਰ ਸਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਆਪ ਸਭ ਦੇ ਸਹਿਯੋਗ ਦੇ ਨਾਲ ਲਗਾਇਆ ਜਾਂਦਾ ਹੈ, ਉਹ ਇਸ ਵਾਰ ਵੀ ਜੋ 20 ਮਈ ਤੋਂ 14 ਜੂਨ ਤੱਕ ਲਗਾਏ ਜਾ ਰਹੇ ਨੇ ਵੱਖ-ਵੱਖ ਥਾਵਾਂ ਤੇ, ਜਿੱਥੇ ਸਿੰਘ ਸਭਾਵਾਂ 'ਚ ਲਗਾਏ ਜਾਂਦੇ ਨੇ ਦਿੱਲੀ ਵਿਖੇ, West, East, North, South, Central, ਉਸ ਤੋਂ ਇਲਾਵਾ ਦਿੱਲੀ ਤੋਂ ਬਾਹਰ ਵੀ। ਔਰ ਜਿਸ ਤਰ੍ਹਾਂ ਇਸ ਵਾਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਤੋਂ 350 ਸਾਲਾ ਸ਼ਹੀਦੀ ਪੁਰਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਤਿਲਕ ਜੰਝੂ ਰਾਖਾ ਪ੍ਰਭ ਕਾਕਾ, ਕੀਨੋ ਵਡੋ ਮੂਲ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀਹ ਨਾ ਉਚਰੀ। ਉਸ ਉਪਲਕਸ਼ ਦੇ ਵਿੱਚ ਸੰਸਾਰ ਭਰ ਦੇ ਵਿੱਚ ਜੋ ਸਹਿਜ ਪਾਠ ਆਰੰਭਤਾ ਕੀਤੀ ਗਈ ਹੈ, ਉਸ ਸਹਿਜ ਪਾਠ ਆਰੰਭਤਾ ਦੇ ਵਿੱਚ ਜਿੱਥੇ ਦੇਸ਼ ਭਰ ਦੇ ਵਿੱਚ ਵਸਦੀਆਂ ਸੰਗਤਾਂ ਨੇ ਹਿੱਸਾ ਲਿਆ, ਉੱਥੇ ਨਾਲ ਹੀ ਵਿਦੇਸ਼ਾਂ ਵਿੱਚ ਵਸਦੀ ਸੰਗਤ ਨੇ ਵੀ ਹਿੱਸਾ ਲਿਆ ਹੈ। ਔਰ ਇਹ ਇੱਕ ਅਲੌਕਿਕ ਨਜ਼ਾਰਾ ਆਪ ਜੀ ਨੇ ਦੇਖਿਆ ਹੈ ਕਈ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਔਰ ਮੇਰੇ ਇਲਾਕੇ ਤੋਂ ਆਏ ਹੋਏ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਦੇ ਇੱਥੇ ਪ੍ਰਬੰਧਕ ਬੈਠੇ ਨੇ। ਉਹਨਾਂ ਨੇ ਸਵਾਲ ਕੀਤਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਹਿਜ ਪਾਠ ਪ੍ਰਾਰੰਭ ਕਰ ਦਿੱਤਾ ਗਿਆ ਹੈ, ਪਰ ਸਾਡੇ ਗੁਰਦੁਆਰਾ ਗੁਰੂ ਘਰ ਦੇ ਵਿੱਚ ਅਸੀਂ ਹਲੇ ਪ੍ਰਾਰੰਭ ਨਹੀਂ ਕੀਤਾ, ਕਿ ਹੁਣ ਅਸੀਂ ਪ੍ਰਾਰੰਭ ਕਰ ਸਕਦੇ ਹਾਂ? ਬਿਲਕੁਲ, ਉਹਦਾ ਜਵਾਬ ਹੈ ਜੀ, ਆਪ ਜੀ ਸਾਰੇ ਉਹ ਸਹਿਜ ਪਾਠ ਪ੍ਰਾਰੰਭ ਕਰ ਸਕਦੇ ਹੋ, ਜਿਹਦਾ ਸਾਂਝੇ ਰੂਪ ਦੇ ਵਿੱਚ 25 ਨਵੰਬਰ 2025 ਨੂੰ ਭੋਗ ਪਾਏ ਜਾਣਗੇ। ਗੁਰਦੁਆਰਾ ਸੀਸਗੰਜ ਸਾਹਿਬ ਤੋਂ ਪ੍ਰਾਰੰਭ ਕੀਤੇ ਜਾਣਗੇ। ਸਮਾਪਤੀ ਦੇ ਨੌਵੇਂ ਮਹੱਲੇ ਦੇ ਸ਼ਲੋਕ ਔਰ ਲਾਲ ਕਿਲੇ ਵਿਖੇ ਬਹੁਤ ਵੱਡੇ ਇਹ ਪ੍ਰੋਗਰਾਮ ਉਲੀਕੇ ਜਾ ਰਹੇ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਵੱਲੋਂ। ਤੇ ਉੱਥੇ ਨਾਲ ਹੀ ਇਹ ਸਮਰ ਗੁਰਮਤਿ ਕੈਂਪ ਦਾ ਬਹੁਤ ਵੱਡਾ ਉਪਰਾਲਾ ਜੋ ਪਿਛਲੇ ਸਾਲਾਂ ਤੋਂ ਵੱਧਦਾ, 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 ਕਿਉਂਕਿ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ, ਮੇਰੇ ਸਤਿਕਾਰਯੋਗ ਵੀਰ, ਧਰਮ ਪ੍ਰਚਾਰ ਕਮੇਟੀ ਦੇ ਨਾਲ ਹੀ ਇੰਦਰਪ੍ਰੀਤ ਸਿੰਘ ਕੋਚਰ ਜੀ ਤੇ ਨਾਲ ਹੀ ਸਾਡੇ ਸਹਿਯੋਗੀ ਬੀਬੀ ਜੀ ਅਤੇ ਬੱਬਰ ਜੀ, ਚੰਡੋਕ ਸਾਹਿਬ ਔਰ ਗੁਰਦੇਵ ਸਿੰਘ ਜੀ, ਸਾਰੇ ਹੀ ਸਾਡੇ ਨਾਲ ਇੱਥੇ ਸਹਿਯੋਗ ਕਰ ਰਹੇ ਨੇ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਆਫਿਸ ਬੈਰਰ ਸਾਹਿਬਾਨ, ਉਹ ਸਾਰੇ ਨਾਲ ਮਿਲ ਕੇ ਸਾਰੇ ਕੈਂਪ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਬਹੁਤ ਗਹਿਨ ਵਿਚਾਰਾਂ ਚੇਅਰਮੈਨ ਧਰਮ ਪ੍ਰਚਾਰ ਕਮੇਟੀ ਸਰਦਾਰ ਜਸਪ੍ਰੀਤ ਸਿੰਘ ਕਰਮਸਰ ਜੀ ਨਾਲ ਹੋਈਆਂ। ਔਰ ਇਹ ਦੇਖਿਆ ਗਿਆ ਕਿ ਪਿਛਲੇ ਸਮੇਂ ਤੋਂ, ਆਪ ਜੀ ਪੁਰਾਤਨ ਸਮੇਂ ਤੇ ਜਾਓ, ਜਿਹੜੇ ਬੱਚੇ ਇਹਨਾਂ ਕੈਂਪਾਂ ਵਿੱਚ ਆ ਜਾਂਦੇ ਨੇ, ਉਹ ਬੱਚੇ ਕਦੀ ਥਿੜਕ ਨਹੀਂ ਸਕਦੇ ਕਿਸੇ ਦੂਜੇ ਪਾਸੇ ਕਿਸੇ, ਕਿਉਂਕਿ ਅੱਜ ਮਾਹੌਲ ਬਹੁਤ ਖਰਾਬ ਚੱਲ ਰਿਹਾ ਹੈ। ਅਸੀਂ ਅੱਜ ਬੱਚਿਆਂ ਨੂੰ ਜੇ ਸਾਂਭਣਾ ਹੈ ਤੇ ਉਹਨਾਂ ਨੂੰ ਗੁਰਮਤਿ ਵੱਲ, ਬਾਣੀ ਵੱਲ, ਬਾਣੇ ਵੱਲ ਤੋਰੀਏ, ਤਾਂ ਹੀ ਉਹ ਇਹ ਅੱਜ ਦੀ ਜਿਹੜੀ ਤੱਤੀ ਹਵਾ ਹੈ, ਨਸ਼ਿਆਂ ਦਾ ਜਿਹੜਾ ਹੜ੍ਹ ਆਇਆ ਹੋਇਆ ਹੈ ਔਰ ਹੋਰ ਜਿਹੜੀਆਂ ਚੀਜ਼ਾਂ ਨੇ, ਉਹਨਾਂ ਤੋਂ ਬਚ ਸਕਦੇ ਹਾਂ। ਔਰ ਬੱਚੇ ਜਦੋਂ ਗੁਰਮਤਿ ਕੈਂਪਾਂ ਦੇ ਵਿੱਚ ਆਉਂਦੇ ਨੇ ਤਾਂ ਬਹੁਤ ਕੁਝ ਉਹ ਸਿੱਖਦੇ ਨੇ। ਔਰ ਇਹ ਗੱਲ ਸੱਚ ਹੈ ਕਿ ਸਿੰਘ ਸਭਾਵਾਂ ਇੱਕ ਤੋਂ ਇੱਕ ਅੱਛਾ ਉਪਰਾਲਾ ਕਰਕੇ, ਕਿਉਂਕਿ 15 ਜੂਨ ਨੂੰ ਲਾਸਟ ਫਾਈਨਲ ਕੈਂਪ ਹੈ, ਉਸ ਦੇ ਵਿੱਚ ਹਰ ਬੱਚਾ ਔਰ ਹਰ ਗਰੁੱਪ ਆਪਣੇ ਤਰੀਕੇ ਦੇ ਨਾਲ ਵਧੀਆ ਤੋਂ ਵਧੀਆ ਪੇਸ਼ਕਾਰੀ ਕਰਦਾ ਹੈ ਕਿ ਇਹ ਕੋਸ਼ਿਸ਼ ਕਰਦਾ, ਹਰ ਗਰੁੱਪ ਇਹ ਕੋਸ਼ਿਸ਼ ਕਰਦਾ ਹੈ ਕਿ ਸਾਡੇ ਬੱਚੇ ਜਿਹੜੇ ਨੇ ਉਹ ਬਹੁਤ ਚੰਗੇ ਸੁਚਾਰੂ ਢੰਗ ਦੇ ਨਾਲ ਕੈਂਪ ਦੇ ਵਿੱਚ ਹਿੱਸਾ ਵੀ ਲੈਣ ਔਰ ਆਪਣੀ ਪਰਫਾਰਮੈਂਸ, ਚਾਹੇ ਉਹ ਗੁਰਮਤਿ ਦੇ ਉਚਾਰਨ ਦੀ ਗੱਲ ਹੋਵੇ, ਚਾਹੇ ਕੀਰਤਨ ਦੀ ਗੱਲ ਹੋਵੇ, ਚਾਹੇ ਹੋਰ ਜਿਹੜੀਆਂ ਵੀ ਡਿਬੇਟਸ ਹੋ ਰਹੀਆਂ ਨੇ, ਉਹਦੇ ਵਿੱਚ ਬੱਚੇ ਅੱਵਲ ਆਉਣ। ਔਰ ਇਸ ਕਰਕੇ ਇਹ ਸਾਰੀ ਤਿਆਰੀ ਜਿਹੜੀ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ, ਮੇਰੇ ਵੀਰ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ ਅਤੇ ਉਹਨਾਂ ਦੇ ਸਾਰੇ ਸਹਿਯੋਗੀਆਂ ਵੱਲੋਂ ਬਹੁਤ ਸੁਚਾਰੂ ਢੰਗ ਨਾਲ ਕੀਤੀ ਗਈ ਹੈ। ਔਰ ਇਹਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਜਿੱਥੇ ਤੁਸੀਂ ਸਾਰਿਆਂ ਦਾ, ਕਿਉਂਕਿ ਇਹ ਸਹਿਯੋਗ ਤੁਹਾਡਾ ਸਭ ਦਾ ਹੈ, ਜਿੱਥੇ ਅਸੀਂ ਤੁਹਾਡਾ ਸਹਿਯੋਗ ਕਰਨਾ ਹੈ, ਉੱਥੇ ਤੁਸੀਂ ਸਾਡਾ ਸਹਿਯੋਗ ਕਰਨਾ ਹੈ, ਕਿਉਂਕਿ ਇਹ ਕੰਮ ਜਿਹੜਾ ਪੰਥ ਦਾ ਕੰਮ ਹੈ, ਪੰਥਕ ਕਾਰਜ ਹੈ, ਕਿਸੇ ਦਾ ਕੋਈ ਘਰ ਦਾ ਕਾਰਜ ਨਹੀਂ। ਇਸ ਪੰਥਕ ਕਾਰਜ ਦੇ ਵਿੱਚ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮਾ ਕੇ ਹੋਵੋ ਜੋਈ, ਗੁਰਮੁਖ ਬੈਸੋ ਸਭਾ ਵਿਛਾਈ। ਇਸ ਕਰਕੇ ਗੁਰੂ ਸਾਹਿਬ ਨੇ ਸਾਨੂੰ ਇਹ ਤਾਕੀਦ ਕੀਤੀ ਹੈ ਕਿ ਅਸੀਂ ਇਕੱਤਰ ਹੋ ਕੇ ਇਹ ਸਾਰੇ ਕਾਰਜ ਕਰੀਏ। ਆਪ ਸਾਰਿਆਂ ਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿੱਥੇ ਅੱਜ ਆਪ ਜੀ ਇੰਨੀ ਵੱਡੀ ਗਿਣਤੀ ਦੇ ਵਿੱਚ ਇਸ ਗੁਰਮਤਿ ਕੈਂਪ ਦੇ ਸਹਿਯੋਗੀ ਬਣ ਕੇ, ਵੋਲੰਟੀਅਰਸ ਬਣ ਕੇ, ਕਿਉਂਕਿ ਕਈ ਚੀਜ਼ਾਂ ਇਹਦੇ ਵਿੱਚ ਆਣੀਆਂ ਨੇ, ਚਾਹੇ ਉਹ ਟਰਬਨ ਟਾਈਂਗ ਕੰਪੀਟੀਸ਼ਨ ਹੋਵੇ, ਚਾਹੇ ਗੁਰਬਾਣੀ ਗਾਇਨ ਕੰਪੀਟੀਸ਼ਨ ਹੋਵੇ, ਚਾਹੇ ਗੁਰਬਾਣੀ ਡੈਕਲੇਮੇਸ਼ਨ ਹੋਵੇ, ਤੇ ਜੋ ਜੋ ਚੀਜ਼ਾਂ ਨੇ ਉਹ ਆਪ ਜੀ ਨੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਆਪਣੇ ਆਪਣੇ ਉਹਨਾਂ ਬੱਚਿਆਂ ਨੂੰ ਔਰ ਪੰਜਾਬੀ ਸਿਖਲਾਈ, ਇਹ ਸਾਰੀਆਂ ਚੀਜ਼ਾਂ ਇੱਥੇ ਨਾਲ ਨਾਲ ਆਚਰਣ ਵੀ ਹੈ, ਜਿਹੜਾ ਆਚਰਣ ਹੈ ਉਹ ਵੀ ਸਿਖਾਇਆ ਜਾਂਦਾ ਹੈ, ਕਿਉਂਕਿ ਅੱਜ ਸੋਸ਼ਲ ਮੀਡੀਆ ਤੇ ਬਹੁਤ ਸਾਰਾ ਗੰਦ ਜਿਹੜਾ ਆਉਂਦਾ ਹੈ, ਜਦੋਂ ਬੱਚਾ ਦੂਜੇ ਪਾਸੇ ਲੱਗ ਜਾਏ ਤੇ, ਕਿਉਂਕਿ ਬੱਚਾ ਇੱਕ ਕੱਚੀ ਮਿੱਟੀ ਹੈ, ਉਹਨੂੰ ਜਿਹੜਾ ਮਰਜ਼ੀ ਸ਼ੇਪ ਦੇ ਦਿਓ, ਜਿਵੇਂ ਚਾਕ ਦੇ ਉੱਤੇ ਕੁਮ੍ਹਾਰ ਮਿੱਟੀ ਰੱਖਦਾ ਹੈ ਤੇ ਉਹ ਘੜੇ ਦੀ ਜਿਹੜੀ ਮਰਜ਼ੀ ਉਹਦੀ ਸ਼ੇਪ ਦੇ ਦਿੰਦਾ ਹੈ। ਇਸੇ ਤਰੀਕੇ ਦੇ ਨਾਲ ਬੱਚੇ ਜਿਹੜੇ ਨੇ ਕੋਮਲ ਹਿਰਦੇ ਵਾਲੇ ਨੇ, ਜੋ ਅੱਜ ਉਹਨਾਂ ਦੇ ਅੰਦਰ ਪਰੋਸ ਦਿਓਗੇ, ਅੱਗੋਂ ਉਹ ਅੱਗੇ ਉਹਨੂੰ ਵੰਡਣ ਵਾਲੇ ਬਣਨਗੇ। ਸੋ ਆਪ ਸਾਰਿਆਂ ਦਾ ਜੀ ਆਇਆਂ। ਮੈਂ ਬੇਨਤੀ ਕਰਦਾ ਮੇਰੇ ਵੀਰ ਇੰਦਰਪ੍ਰੀਤ ਸਿੰਘ ਕੋਛੜ ਜੀ, ਮੌਂਟੀ ਜੀ ਨੂੰ, ਅਗਲਾ ਪ੍ਰੋਗਰਾਮ ਆਪ ਜੀ ਦੇ ਨਾਲ ਸਾਂਝਾ ਕਰਨਗੇ ਜੀ। ਹੋਲੀਆਂ ਭੁੱਲਾਂ ਨਾ ਚਿਤਾਰਨੀਆਂ, ਦਿਓ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤਾ ਸਮਾਂ ਨਾ ਹੁਣ ਲੈਂਦਾ ਹੋਇਆ ਤੇ ਚੇਅਰਮੈਨ ਸਾਹਿਬ ਨੂੰ ਕਹਾਂਗਾ ਕਿ ਉਹ ਵੀ ਆਪ ਜੀ ਨੂੰ ਸਾਰਾ ਇਹ ਪ੍ਰੋਗਰਾਮ ਬਾਰੇ, ਸਮਾਗਮ ਇਹਦੇ ਬਾਰੇ ਦੱਸਣ ਅੱਗੇ ਦੀਆਂ, ਕਿਉਂਕਿ ਮੈਂ ਸਮਝਦਾ ਪਿਛਲੇ ਸਾਲ ਅਸੀਂ ਮੀਟਿੰਗ ਕੀਤੀ ਸੀਗੀ ਤੇ ਗੁਰੂ ਸਾਹਿਬ ਦੀ ਤਾਂ ਘੱਟ ਸੰਗਤ ਸੀਗੀ। ਅੱਜ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਅੱਜ ਪਿਛਲੇ ਵਾਰ, ਪਿਛਲੇ ਤੋਂ ਪਿਛਲੇ ਵਾਰ ਕੰਪੈਰੀਟਿਵਲੀ ਹਰ ਸਾਲ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਕਿਉਂਕਿ ਇਹ ਸਾਰੇ ਜੋ ਪ੍ਰੋਗਰਾਮ ਹੋਣੇ ਆ, ਤੁਹਾਡੇ ਸਹਿਯੋਗ ਨਾਲ ਹੀ ਹੋਣੇ ਆ, ਨਾ ਮੇਰੇ, ਨਾ ਇੱਥੇ 4, 5, 10 ਬੰਦਿਆਂ ਦੇ ਸਹਿਯੋਗ ਨਾਲ ਨਹੀਂ ਹੋਣੇ। ਤੇ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੈ ਜੋ ਚੇਅਰਮੈਨ ਸਾਹਿਬ ਨੇ ਔਰ ਸਾਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਵੀ ਅਹੁਦੇਦਾਰ ਨੇ, ਇਹ ਸਭ ਨੇ ਮਿਲ ਕੇ ਇਹ ਸਾਰੇ ਪ੍ਰੋਗਰਾਮ ਬਣਾਏ ਤੇ ਸਾਲ ਦੇ ਸਾਲ, ਦਿਨ ਬਰ ਦਿਨ ਇਹ ਸਾਰੀਆਂ ਚੜ੍ਹਦੀ ਕਲਾ 'ਚ ਹੋ ਰਹੇ ਆ। ਤੇ ਜਿੱਥੇ ਸਿੰਘ ਸਭਾਵਾਂ ਦੀ ਕਮੇਟੀਆਂ, ਜਿੱਥੇ ਇਹ ਜਥੇ ਔਰ ਸਾਰੇ ਸਹਿਯੋਗੀ ਵੀਰ, ਭੈਣਾਂ, ਮਾਵਾਂ, ਵੱਡੇ, ਜੋ ਇਹ, ਕਿਉਂਕਿ ਇਹ ਸਾਰੀਆਂ ਨਿਸ਼ਕਾਮ ਸੇਵਾਵਾਂ ਹੈ ਤੇ ਨਿਸ਼ਕਾਮ ਸੇਵਾਵਾਂ 'ਚ ਇਹ ਸਾਰੇ ਆਪ ਜੀ ਇੰਨੀ ਤਾਦਾਦ 'ਚ ਆਏ ਹੋ, ਇਹ ਬਹੁਤ ਵੱਡਾ ਸਾਨੂੰ ਵੀ ਇੱਕ ਜੋਸ਼ ਵਰਗਾ ਹੈਗਾ ਹੈ। ਔਰ ਕਿਉਂਕਿ ਅਸੀਂ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਸਾਰੇ ਹੀ ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਇਹ ਚਾਹੁੰਦੇ ਆ ਕਿ ਬੱਚਾ ਬੱਚਾ ਜੋ ਪਨੀਰੀ ਹੈ ਸਾਡੀ ਜੁੜੇ, ਜਿਹਦਾ ਹੁਣੇ ਇੰਦਰਜੀਤ ਜੀ ਕਹਿ ਰਹੇ ਸੀਗੇ ਕਿ ਵੀ ਇਹ ਕੱਚੀ ਮਿੱਟੀ ਹੈ। ਅਸੀਂ ਵੀ ਇਹ ਉਦਾਹਰਨ ਦਿੰਦੇ ਹਾਂ ਬਈ ਇਹ ਖਾਲੀ ਕੈਸੇਟ ਹੁੰਦੀ ਹੈ ਬੱਚਾ, ਜੋ ਤੁਸੀਂ ਪਾ ਦੋਗੇ ਉਹ ਸਾਰੀ ਜ਼ਿੰਦਗੀ ਉਹ ਚੱਲਦੀ ਰਹੇਗੀ। ਤੇ ਜੇ ਕੀਰਤਨ ਪਾਵਾਂਗੇ, ਕੀਰਤਨ ਚੱਲੇਗਾ, ਜੇ ਜਪਜੀ ਸਾਹਿਬ ਪਾਵਾਂਗੇ, ਪੰਜ ਬਾਣੀਆਂ ਪਾਵਾਂਗੇ, ਇਹ ਉਹ ਚੱਲੇਗਾ। ਜੇ ਪੰਜਾਬੀ ਉਹਨੂੰ ਸਿਖਾਵਾਂਗੇ, ਪੰਜਾਬੀ ਚੱਲੇਗੀ। ਤੇ ਇਹ ਪੰਜਾਬੀ ਜੇ ਜਾਣੇਗਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰੇਗਾ। ਤੇ ਇਹ ਬੱਚੇ ਇਹੋ ਜਿਹੇ ਹੀ ਸਾਰੇ, ਕੋਈ ਸਾਡਾ ਮੁੱਢਲਾ ਕੰਮ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਦਾ ਇਹ ਸਾਰੇ ਕੰਮ ਕਰਨੇ। ਗੁਰੂ ਸਾਹਿਬ, ਤੁਸੀਂ ਸਾਡੇ ਲਈ ਵੀ ਅਰਦਾਸ ਕਰਨੀ ਹੈ, ਤੇ ਇਹ ਸਾਰੇ ਪ੍ਰਬੰਧਕ, ਇਹ ਸਾਰੀ ਸੰਗਤਾਂ, ਸਾਰੇ ਬੱਚੇ ਇੱਦਾਂ ਹੀ, ਇਹ ਸਾਰੇ ਰਲ ਮਿਲ ਕੇ, ਇਹ ਜੁੜ ਕੇ ਸਾਰੇ ਆਪਾਂ ਸੇਵਾਵਾਂ ਕਰ ਸਕਣ। ਵਿੱਚ ਇਹ 350 ਜੋ ਸ਼ਹੀਦੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਆ ਰਹੀ ਹੈ, ਉਹ ਵੀ ਇਤਿਹਾਸ ਸਾਰਾ ਉਹਦੇ ਇਹ ਕੈਂਪਾਂ 'ਚ ਦੱਸਿਆ ਜਾਏਗਾ। ਇਹ ਖੁਸ਼ੀ ਦੀ ਗੱਲ ਹੈ ਕਿ ਦਿੱਲੀ ਨਹੀਂ, ਦਿੱਲੀ ਦੇ ਨੇੜੇ ਤੇੜੇ ਔਰ ਸਾਰੇ ਪ੍ਰਬੰਧਕ ਸਾਨੂੰ ਅਪਰੋਚ ਕਰ ਰਹੇ ਆ, ਚੇਅਰਮੈਨ ਸਾਹਿਬ ਨੂੰ, ਧਰਮ ਪ੍ਰਚਾਰ ਕਮੇਟੀ ਨੂੰ, ਵੀ ਸਾਨੂੰ ਵੀ ਇਹ ਸਾਰੀਆਂ ਸਿਲੇਬਸ ਦਿੱਤਾ ਜਾਏ। ਤੇ ਉਹ ਵੀ ਇੱਕ ਬੜਾ ਵੱਡਾ, ਕਿਉਂਕਿ ਦਿੱਲੀ ਸਾਡਾ ਸੈਂਟਰ ਹੈ ਤੇ ਦਿੱਲੀ ਤੋਂ ਹੀ ਸਾਰੀ ਇਹ ਆਸ-ਪਾਸ ਦਾ ਜੋ ਪ੍ਰਚਾਰ ਦਾ, ਧਰਮ ਪ੍ਰਚਾਰ ਦਾ, ਤੇ ਦਿੱਲੀ ਤੋਂ ਹੀ ਇਹ ਚੱਲਦਾ ਸਾਰਾ। ਤੇ ਉਹ ਵੀ ਚੇਅਰਮੈਨ ਸਾਹਿਬ ਸਾਰੀ ਉਹਦੀ ਵੀ ਸਮੀਖਿਆ ਕਰਕੇ, ਉਹ ਵੀ ਆ ਸੇਵਾਵਾਂ ਪਿਛਲੇ ਸਾਲ ਤੋਂ ਚੱਲ ਰਹੀਆਂ, ਇਸ ਸਾਲ ਮੈਨੂੰ ਬਹੁਤ ਉਮੀਦ ਹੈ ਹੋਰ ਵੱਧ ਚੜ੍ਹ ਕੇ ਸੇਵਾਵਾਂ ਸਾਰੀਆਂ ਚੱਲਣਗੀਆਂ ਤੇ ਗੁਰੂ ਸਾਹਿਬ ਕਿਰਪਾ ਕਰਨ। ਮੈਂ ਹੁਣ ਨਾ ਸਮਾਂ ਲੈਂਦਾ ਹੋਇਆ ਜ਼ਿਆਦਾ, ਮੈਂ ਇਹ ਬੇਨਤੀ ਕਰਾਂਗਾ ਸਾਡੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਜਸਬੀਰ ਸਿੰਘ ਕਰਮਸਰ ਜੀ ਨੂੰ, ਉਹ ਆਪ ਜੀ ਨੂੰ ਡਿਟੇਲ 'ਚ ਸਾਰਾ ਇਹ ਦੱਸਣਗੇ ਤੇ ਆਪ ਜੀ ਦੇ ਫਿਰ ਰਾਏ ਵੀ ਆਪ ਜੀ ਕੋਲੋਂ ਲਈ ਜਾਏਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।